ਜਗਤ ਜਲੰਦਾ ਰੱਖ ਲੈ। ਇੱਕ ਦਿਨ ਗੁਰਾਂ ਕਿਹਾ, ਯਾਰ ਮਰਦਾਨਿਆਂ, ਦਿਲਾਂ ਦਿਆ ਮਹਿਰਮਾ, ਪ੍ਰੀਤ ਦੇ ਤਰਾਨਿਆਂ, ਕਿੰਨੇ ਦਿਨ ਹੋਏ ਆ ਤੂੰ ਚੁੱਪ ਚੁੱਪ ਰਹਿਣਾ ਏ, ਕੋਈ ਤਕਲੀਫ ਹੈ ਤਾਂ ਮੂੰਹੋਂ ਕਿਉਂ ਨਾ ਕਹਿਣਾ ਏ? ਦਿਲ ਵਿੱਚ ਗੱਲ ਕੀ ਆ ਸਾਨੂੰ ਕਿਉਂ ਨਹੀਂ ਦੱਸਦਾ, ਰੁੱਸੀ ਹੋਈ ਜਨਾਨੀ ਵਾਂਗੂ ਬੋਲਦਾ ਨਾ ਹੱਸਦਾ। ਅਵਲਾਂ ਤਾਂ ਕਿਸੇ ਨਾਲ ਪਿਆਰ ਨਹੀਂਓ ਪਾਈਦਾ, ਤੇ ਕਹੀਏ ਜਿਹਨੂੰ ਯਾਰ ਉਹ ਤੋਂ ਭੇਤ ਨਹੀਂ ਲੁਕਾਈਦਾ। ਬੱਚੇ ਯਾਦ ਆਉਂਦੇ ਆ ਕਿ ਮਾਈ ਚੇਤੇ ਆਉਂਦੀ ਏ, ਸੱਚ ਦੱਸੀਂ ਸਾਡੀ ਭਰਜਾਈ ਚੇਤੇ ਆਉਂਦੀ ਏ। ਮਹੀਨਾ ਖੰਡ ਰਹਿਣਾ, ਬਹੁਤਾ ਚਿਰ ਨਹੀਂ ਲਾਵਾਂਗੇ, ਫੇਰ ਆਪਾਂ ਪਿੰਡ ਨੂੰ ਇਕੱਠਿਆਂ ਹੀ ਜਾਵਾਂਗੇ। ਨਦੀਆਂ ਦੇ ਵਹਿਣਾ ਭਾਵੇਂ ਨਿੱਤ ਨਿੱਤ ਵਗਣਾ, ਪਰ ਤੇਰੇ ਬਿਨਾਂ ਯਾਰਾ ਸਾਡਾ ਜੀ ਨਹੀਂਓ ਲੱਗਣਾ। ਛੱਡ ਕੇ ਇਕੱਲਿਆਂ ਜੇ ਤੁਰ ਗਿਆ ਪੰਜਾਬ ਨੂੰ, ਤੇਰੇ ਬਿਨਾਂ ਪਿੱਛੋਂ ਕੌਣ ਛੇੜੂਗਾ ਰਬਾਬ ਨੂੰ। ਅੱਗੋਂ ਕੱਢੀ ਏਦਾਂ ਮਰਦਾਨੇ ਨੇ ਅਭਾਖਿਆ, ਰੁੱਸੇ ਜਿਹੇ ਢੰਗ ਨਾਲ ਬਾਬੇ ਤਾਈਂ ਆਖਿਆ। ਆਖ ਆਖ ਥੱਕ ਗਿਆਂ, ਜਾਵੰਦੀ ਨਾ ਪੇਸ਼ ਹੈ, ਕਦੋਂ ਸਾਡੇ ਪੈਂਡਿਆਂ ਦਾ ਮੁੱਕਣਾ ਕਲੇਸ਼ ਹੈ। ਕੀ ਭਲਾ ਜੰਗਲਾਂ 'ਚ ਭੌਣ ਦਾ ਉਦੇਸ਼ ਹੈ, ਛੇਤੀ ਇੱਥੋਂ ਚੱਲੀਏ, ਇਹ ਰਾਖਸ਼ਾਂ ਦਾ ਦੇਸ਼ ਹੈ। ਰੱਖ ਰੱਖ ਭੁੱਖੇ ਤੈਂ ਸਰੀਰ ਨੂੰ ਸੁਕਾਇਆ ਏ, ਜੰਗਲਾਂ ਉਜਾੜਾਂ ਤੇ ਪਹਾੜਾਂ 'ਚੋਂ ਘੁਮਾਇਆ ਏ। ਤੇਰੇ ਨਾਲ ਸੈਂਕੜੇ ਮੁਸੀਬਤਾਂ ਸਹਾਰੀਆਂ, ਸੱਚੀ ਗੱਲ ਕਾਹਦੀਆਂ ਫਕੀਰਾਂ ਨਾਲ ਯਾਰੀਆਂ। ਦੱਸੋ ਭਲਾ ਲਾਭ ਕੀ ਏ ਪਿੰਡ ਪਿੰਡ ਭੌਣ ਦਾ, ਆਪਾਂ ਕੋਈ ਠੇਕਾ ਲਿਆ ਲੋਕਾਂ ਨੂੰ ਤਰਾਉਣ ਦਾ। ਘਰੋਂ ਬਾਹਰ ਆਇਆਂ ਹੋਇਆਂ ਕਈ ਸਾਲ ਲੰਘੇ ਆ, ਮਗਰੋਂ ਨਿਆਣੇ ਖੌਰੇ ਭੁੱਖੇ ਆ ਕਿ ਨੰਗੇ ਆ। ਤੁਸੀਂ ਪਾਪੇ ਤਾਰਨੇ ਦੀ ਜਿੱਦ ਫੜੀ ਹੋਈ ਆ, ਮੀਰਜ਼ਾਦੀ ਪਿੱਛੋਂ ਖੌਰੇ ਜੀਂਦੀ ਐ ਕਿ ਮੋਈ ਆ। ਇੱਕ ਵਾਰੀ ਜਾਣ ਦੇ ਮੈਂ ਛੇਤੀ ਮੁੜ ਆਊਂਗਾ, ਵੀਹਾਂ ਬਾਈਆਂ ਦਿਨਾਂ ਨਾਲੋਂ ਵੱਧ ਨਹੀਂ ਲਗਾਊਂਗਾ। ਤੂੰ ਏ ਰੱਬੀ ਰੂਪ, ਤਾਰਾਂ ਰੱਬ ਨਾਲ ਜੋੜੀਆਂ, ਪਰ ਮੋਹ ਦੀਆਂ ਤੰਦਾਂ ਸਾਥੋਂ ਜਾਂਦੀਆਂ ਨਹੀਂ ਤੋੜੀਆਂ। ਰੋਕਿਆ ਨਾ ਰੁਕਿਆ ਖਿਆਲ ਮਰਦਾਨੇ ਦਾ, ਪੈ ਗਿਆ ਵਿਛੋੜਾ ਅੰਤ ਸ਼ਮ੍ਹਾ ਪਰਵਾਨੇ ਦਾ। ਹੋ ਕੇ ਨਿਰਾਸ ਭੌਰਾ ਛੱਡ ਕੇ ਗੁਲਾਬ ਨੂੰ, ਤੁਰ ਪਏ ਜਨਾਬ ਕੱਛੇ ਮਾਰ ਕੇ ਰਬਾਬ ਨੂੰ। ਸੋਚਦਾ ਏ ਚਾਰ ਦਿਨ ਚੈਨ ਨਾਲ ਸਵਾਂਗਾ, ਪਿੰਡ ਜਾ ਕੇ ਖੁਸ਼ੀ-ਖੁਸ਼ੀ ਬੱਚਿਆਂ 'ਚ ਰਵਾਂਗਾ। ਪੈਂਡੇ ਦੀਆਂ ਭਾਰੀਆਂ ਮੁਸੀਬਤਾਂ ਤੇ ਮੁੱਕੀਆਂ, ਬਾਬੇ ਨਾਲ ਖਾਧੀਆਂ ਬਥੇਰਾ ਚਿਰ ਸੁੱਕੀਆਂ। ਜਰਦੇ ਦੇ ਗੱਫੇ ਹੁਣ ਪਿੰਡ ਜਾ ਕੇ ਲਾਊਂਗਾ, ਖੀਰਾਂ ਨਾਲ ਮਾਲ ਪੂੜੇ ਰੱਜ ਰੱਜ ਖਾਊਂਗਾ। ਖਾਊਂਗਾ ਪਰੌਂਠੇ ਵਿੱਚੋਂ ਘਿਓ ਪਿਆ ਚੋਊਗਾ, ਸੁੱਕਿਆ ਸਰੀਰ ਫਿਰ ਮੋਟਾ ਤਾਜ਼ਾ ਹੋਊਗਾ।
ਮੋਟੀ ਮੇਰੀ ਗੋਗੜ ਬਣਾਈ ਜਦੋਂ ਖਾਣਿਆ, ਬਾਬਾ ਜਦੋਂ ਮਿਲੂ ਤੇ ਮੈਂ ਜਾਣਾ ਨਹੀਂ ਪਛਾਣਿਆ। ਮੱਝਾਂ ਮੁੱਝਾਂ ਰੱਖ ਲਊਂਗਾ, ਖੇਤੀ ਖੂਤੀ ਕਰੂੰਗਾ, ਹੋਰ ਨਹੀਂ ਤੇ ਬਾਬੇ ਨਾਲ ਭੁੱਖਾ ਤੇ ਨਹੀਂ ਮਰੂੰਗਾ। ਰਸਤਾ ਵੀਰਾਨ ਸੁੰਨਸਾਨ ਬੀਆਬਾਨ ਹੈ, ਤੇ ਖਾਣਿਆਂ ਦੇ ਵਿੱਚ ਮਰਦਾਨੇ ਦਾ ਧਿਆਨ ਹੈ। ਖੌਰੇ ਕਿਉਂ ਧਿਆਨ ਅੱਜ ਛੱਪੜਾਂ 'ਚ ਗੱਡ ਕੇ, ਹੰਸ ਤੁਰੀ ਜਾ ਰਿਹਾ ਸਰੋਵਰਾਂ ਨੂੰ ਛੱਡ ਕੇ। ਥੋੜ੍ਹੀ ਜਿੰਨੀ ਦੂਰ ਮਰਦਾਨਾ ਅਜੇ ਗਿਆ ਏ, ਝਾੜੀਆਂ 'ਚ ਉਹਨੂੰ ਇੱਕ ਝੌਲਾ ਜਿਹਾ ਪਿਆ ਏ। ਵੇਖਦਾ ਕਿ ਝਾੜੀਆਂ 'ਚੋਂ ਬਾਹਰ ਕੋਈ ਆਇਆ ਏ, ਆਉਂਦੇ ਸਾਰ ਸਿੱਧਾ ਮਰਦਾਨੇ ਵੱਲ ਧਾਇਆ ਏ। ਭੈੜਾ ਉਹਦਾ ਰੂਪ ਰੰਗ ਵੱਖਰਾ ਹੀ ਤੌਰ ਏ, ਸੋਚੇ ਮਰਦਾਨਾ ਇਹੋ ਬੰਦਾ ਕਿ ਜਨੌਰ ਏ। ਰਿੱਛ ਵਾਂਗ ਜੱਤ ਉਹਦੀ ਤੇੜ ਉਹਦੇ ਸੂਤਨਾ, ਸੋਚਦਾ ਏ ਮਨਾ ਏ ਚੁੜੇਲ ਏ ਕਿ ਭੂਤਨਾ। ਗਿੱਠ ਗਿੱਠ ਦੰਦ ਉਹਦੇ ਦੋ ਦੋ ਗਿੱਠਾਂ ਪੈ ਰਿਹਾ, ਸੋਚਦਾ ਏ ਬਸ ਹੁਣ ਜਾਨ ਦੀ ਨਾ ਖੈਰ ਆ। ਰੁਕੀ ਜਾਵੇ ਸਾਹ ਖੂਨ ਨਾੜਾਂ 'ਚ ਖਲੋ ਗਿਆ, ਦੇਖਦੇ ਹੀ ਕੌਡੇ ਨੂੰ ਬੇਹੋਸ਼ ਜਿਹਾ ਹੋ ਗਿਆ। ਵੇਖੋ ਜਿਹਨੇ ਆਪ ਖਹਿੜਾ ਭੁੱਖ ਤੋਂ ਛੁਡਾਇਆ ਏ, ਉਹੀ ਅੱਜ ਆਪੂ ਹੱਥ ਭੁੱਖਿਆਂ ਦੇ ਆਇਆ ਏ। ਹੋ ਗਿਆ ਬੇਹੋਸ਼, ਉਹਨੂੰ ਦੌਰਾ ਜਿਹਾ ਪੈ ਗਿਆ, ਤੋਰੀ ਵਾਂਗੂ ਚੁੱਕ ਕੌਡਾ ਕੁੱਲੀ ਵਿੱਚ ਲੈ ਗਿਆ। ਸੋਚਦਾ ਏ ਕੌਡਾ ਪੂਰਾ ਢਿੱਡ ਤੇ ਨਹੀਂ ਭਰੂਗਾ, ਅੱਜ ਦਾ ਗੁਜ਼ਾਰਾ ਚਲੋ ਥੋੜ੍ਹਾ ਬਹੁਤ ਕਰੂਗਾ। ਮੱਛੀ ਵਾਂਗ ਪਹਿਲਾਂ ਇਹਨੂੰ ਲੂਣ ਨਾਲ ਮਲੂੰਗਾ ਤੇ ਬਣੂਗਾ ਕਰਾਰਾ ਜਦੋਂ ਤੇਲ ਵਿੱਚ ਤਲੂੰਗਾ। ਦਿਲ ਮਰਦਾਨੇ ਦੇ ਚ ਪੈਂਦੀਆਂ ਸੀ ਘੇਰੀਆਂ, ਆਸੇ-ਪਾਸੇ ਵੇਖ ਵੇਖ ਹੱਡਾਂ ਦੀਆਂ ਢੇਰੀਆਂ। ਕੌਡਾ ਪਿਆ ਤੇਲ ਦਾ ਕੜਾਹਾ ਤਾਈ ਜਾਂਦਾ ਸੀ ਤੇ ਮੀਰਜ਼ਾਦਾ ਆਸਾ ਜੀ ਦੀ ਵਾਰ ਗਾਈ ਜਾਂਦਾ ਸੀ। ਸੋਚਦਾ ਸੀ ਹੁਣੇ ਮੈਨੂੰ ਤੇਲ 'ਚ ਬਣਾਊਗਾ, ਗਾਜਰਾਂ ਦੇ ਵਾਂਗ ਫਿਰ ਚਿੱਥ ਚਿੱਥ ਖਾਊਗਾ। ਗਿੱਠ ਗਿੱਠ ਦੰਦ ਵੇਖ ਦਿਲ ਡਰੀ ਜਾਂਦਾ ਸੀ, ਢਿੱਡ ਭਾਰ ਪਿਆ ਅਰਦਾਸਾਂ ਕਰੀ ਜਾਂਦਾ ਸੀ। ਇੱਕ ਵਾਰੀ ਮੌਤ ਤੋਂ ਬਚਾ ਲਾ ਮੇਰਾ ਵਾਲਿਆ, ਆ ਜਾ ਮੈਨੂੰ ਛਾਤੀ ਨਾਲ ਲਾ ਲਾ ਮੇਰਾ ਵਾਲਿਆ। ਜੇ ਨਾ ਛੇਤੀ ਆਇਓ ਤਾਂ ਕੜਾਹੇ ਵਿੱਚ ਪਾ ਦਊਗਾ, ਹੋਰ ਘੜੀ ਤਾਈਂ ਮੇਰਾ ਮੁਰਮਰਾ ਬਣਾ ਦਊਗਾ। ਦਿਲਾਂ ਦੀਆਂ ਜਾਣਦਾ ਤੂੰ ਮੇਰਾ ਦਿਲਦਾਰ ਏਂ, ਨਾਲੇ ਮੇਰਾ ਅੱਲਾ ਏਂ ਤੇ ਨਾਲੇ ਮੇਰਾ ਯਾਰ ਏਂ। ਅੱਜ ਨਾ ਬਚਾਇਆ ਜੇ ਤੂੰ ਯਾਰ ਮਰਦਾਨੇ ਨੂੰ, ਦੱਸ ਫਿਰ ਦੇਂਗਾ ਜਵਾਬ ਕੀ ਜ਼ਮਾਨੇ ਨੂੰ। ਬੀਆਬਾਨ ਜੰਗਲਾਂ 'ਚ ਕੱਲਾ ਕਿੱਦਾਂ ਰਹੇਂਗਾ, ਮੀਰਜ਼ਾਦੀ ਪੁੱਛੂ ਤੇ ਜਵਾਬ ਕਿੱਦਾਂ ਦੇਂਗਾ।
ਮੇਰੇ ਬਿਨਾਂ ਪਿਆਰ ਵਾਲੀ ਗੱਡੀ ਕੌਣ ਰੇੜੂਗਾ, ਤੇ ਬਾਣੀ ਜਦੋਂ ਗਾਏਗਾ ਰਬਾਬ ਕੌਣ ਛੇੜੂਗਾ। ਆਖੇ ਮਰਦਾਨਾ ਲੀਕਾਂ ਨੱਕ ਨਾਲ ਕੱਢ ਕੇ, ਮੁੜ ਕੇ ਨਹੀਂ ਜਾਂਦਾ ਤੈਨੂੰ ਇਸ ਤਰ੍ਹਾਂ ਛੱਡ ਕੇ। ਭੁੱਖਾਂ ਤੇ ਤਰੇਹਾਂ ਨੂੰ ਵੀ ਖਿੜੇ ਮੱਥੇ ਸਹੂੰਗਾ, ਜਿੱਦਾਂ ਮੈਨੂੰ ਰੱਖੇਂਗਾ ਮੈਂ ਉਸੇ ਤਰ੍ਹਾਂ ਰਹੂੰਗਾ। ਇੰਨੇ ਤਾਈਂ ਤੇਲ ਦਾ ਕੜਾਹਾ ਲਾਲ ਹੋ ਗਿਆ, ਵੇਖ ਵੇਖ ਸਾਹ ਮਰਦਾਨੇ ਦਾ ਖਲੋ ਗਿਆ। ਬਾਲ ਬਾਲ ਅੱਗ ਕੌਡੇ ਤੇਲ ਕੜਕਾਤਾ, ਤੇ ਚੁੱਕ ਮਰਦਾਨੇ ਨੂੰ ਕੜਾਹੇ ਵਿੱਚ ਪਾਤਾ। ਦੂਏ ਬੰਨੇ ਜਾਨੀ ਜਾਨ ਕੌਤਕ ਰਚਾਇਆ ਏ, ਸਤ ਕਰਤਾਰ ਆਣ ਪਿੱਛਿਓਂ ਬੁਲਾਇਆ ਏ। ਖਾਂਦਾ ਜੋ ਉਬਾਲੇ ਤੇਲ ਠੰਡਾ ਠਾਰ ਹੋ ਗਿਆ, ਪੈਰ ਜਦੋਂ ਗੁਰਾਂ ਦਾ ਕੜਾਹੇ ਨਾਲ ਛੂਹ ਗਿਆ। ਪਿਆਰ ਨਾਲ ਫਿਰ ਮਰਦਾਨੇ ਤਾਈਂ ਆਖਿਆ, ਸਾਨੂੰ ਛੱਡ ਆਇਓ ਸਾਡੇ ਦਿਲਾਂ ਦਿਆ ਰਾਖਿਆ। ਮੇਰੇ ਦਿਲਦਾਰਾ ਏਦਾਂ ਚਿੱਤ ਨਹੀਂ ਡੁਲਾਈਦਾ, ਨਾਲੇ ਜਿੱਥੇ ਹੋਵੇ ਯਾਰੀ ਉੱਥੇ ਵਾਸਤਾ ਨਹੀਂ ਪਾਈਦਾ। ਬੱਚਿਆਂ ਦੇ ਵਾਂਗ ਏਦਾਂ ਰੁੱਸ ਥੋੜ੍ਹੇ ਜਾਈਦਾ, ਮਿਹਣਿਆਂ ਦੇ ਨਾਲ ਦਿਲਦਾਰ ਨਹੀਂ ਮਨਾਈਦਾ। ਆ ਜਾ ਹੁਣ ਬਾਹਰ ਐਵੇਂ ਸਮਾਂ ਨਹੀਂ ਗਵਾਈਦਾ, ਲੱਗ ਜਾਊਗੀ ਠੰਡ ਐਵੇਂ ਬਹੁਤਾ ਨਹੀਂ ਨਹਾਈਦਾ। ਨਿਗਾਹ ਵਾਲਾ ਬਾਣ ਫਿਰ ਗੁਰਾਂ ਐਸਾ ਮਾਰਿਆ, ਬੰਦਿਆਂ ਨੂੰ ਖਾਣ ਵਾਲੇ ਕੌਡੇ ਨੂੰ ਵੀ ਤਾਰਿਆ। ਪਰ ਹੁਣ ਦਾਤਾ ਅਵਤਾਰ ਜਦੋਂ ਧਾਰੇਂਗਾ, ਥਾਂ ਥਾਂ ਤੇ ਕੌਡਿਆ ਤੂੰ ਕਿੰਨਿਆਂ ਨੂੰ ਤਾਰੇਂਗਾ। ਅੱਜ ਕੌਡੇ ਕੋਈ ਤੇਲ ਨਾ ਤਪਾਂਦੇ ਆ, ਅੱਜ ਕੌਡੇ ਬੰਦਿਆਂ ਨੂੰ ਬਿਨਾਂ ਤਲੇ ਖਾਂਦੇ ਆ। ਨਿਰਾ ਪਾਣੀ ਹੋਈ ਜਾਂਦਾ ਸ਼ੇਰਨੀ ਦਾ ਦੁੱਧ ਹੈ, ਗੱਦੀਆਂ ਦੀ ਥਾਵੇਂ ਅੱਜ ਕੁਰਸੀਆਂ ਦਾ ਯੁੱਧ ਹੈ। ਬੰਦਿਆਂ ਦਾ ਵੈਰੀ ਫੇਰ ਹੋਈ ਜਾਂਦਾ ਬੰਦਾ ਏ, ਰੱਖੀਂ ਮੇਰੇ ਦਾਤਾ ਤੇਰਾ ਜਗਤ ਜਲੰਦਾ ਏ। ਨਫ਼ਰਤਾਂ ਨੇ ਪਿਆਰ ਦੀ ਰਬਾਬ ਦਿੱਤੀ ਤੋੜ ਹੈ, ਚਮਨ ਮਰਦਾਨਿਆਂ ਨੂੰ ਫੇਰ ਤੇਰੀ ਲੋੜ ਹੈ। ਨਫ਼ਰਤਾਂ ਨੇ ਪਿਆਰ ਦੀ ਰਬਾਬ ਦਿੱਤੀ ਤੋੜ ਹੈ, ਚਮਨ ਮਰਦਾਨਿਆਂ ਨੂੰ ਫੇਰ ਤੇਰੀ ਲੋੜ ਹੈ, ਫੇਰ ਤੇਰੀ ਲੋੜ ਹੈ।